ਤਨ ਤਨ ਬਾਬਾ ਦੀਪ ਸਿੰਘ ਗੁਰਪੁਰਪ ਸੇਵਾ ਸੁਸਾਇਟੀ ਅਤੇ ਰੋਜ ਨਰਸਰੀ ਕਨਵੈਂਟ ਸਕੂਲ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਆਰਾਮ ਕੀਤਾ ਗਿਆ ਇਲਾਕੇ ਦੀਆਂ ਸਮੂਹ ਸੱਜਣਤਾਵਾਂ ਵੱਲੋਂ ਵੱਧ ਚੜ੍ਹ ਕੇ ਇਸ ਵਿਸ਼ਾਲ ਨਗਰ ਦੀਪਨ ਵਿੱਚ ਸਹਿਯੋਗ ਦਿੱਤਾ ਗਿਆ

ਗੁਰਜੀ ਕੀ ਫਤਿਹ ਦਸਤਾ ਕੀ ਵਾਗੁਰਜੀ ਦੀ ਕਿਰਪਾ ਦੇ ਨਾਲ ਅਪਾਰ ਕਿਰਪਾ ਸਦਕਾ ਬਾਬਾ ਦੀਪ ਸਿੰਘ ਦੀ ਕਿਰਪਾ ਦਾ ਸਦਕਾ ਬਾਬਾ ਜੀ ਨੇ ਜੋ ਸੇਵਾਵਾਂ ਦਾਸ ਦੀ ਚੋਲੀ ਚਪਾਈਆਂ ਬਾਬਾ ਜੀ ਦਾ ਪਹਿਲੇ ਕੋਟਾਨ ਕੋਟ ਸ਼ੁਕਰਾਨਾ ਕਰਦੇ ਹੋਇਆ ਸੰਗਤਾਂ ਦਾ ਕੋਟਾਨ ਕੋਟ ਸ਼ੁਕਰਾਨਾ ਕਰਦੇ ਹੋਇਆ ਮਹਾਪੁਰਸ਼ਾਂ ਦਾ ਕੋਟਾਨ ਕੋਟ ਸ਼ੁਕਰਾਨਾ ਕਰਦੇ ਹੋਇਆ ਰਾਗੀ ਸਿੰਘਾਂ ਅਤੇ ਹੋਰ ਬੇਅੰਤ ਪਿਆਰ ਵਾਲੀਆਂ ਸੰਗਤਾਂ ਦਾ ਜਿਨ੍ਹਾਂ ਨੇ ਇਸ ਮਹਾਨ 6 ਰੋਜ਼ਾ ਗੁਰਮੁਖ ਸਮਾਗਮ ਵਿੱਚ ਵੱਧ ਚੜ ਕੇ ਸਹਿਯੋਗ ਬਖਸ਼ਿਆ ਦਾਸ ਨੂੰ ਦਾਸ ਆਪਣੇ ਤਹਿ ਦਿਲੋਂ ਦਿਲ ਦੀਆਂ ਗਹਿਰਾਈਆਂ ਤੋਂ ਆਪ ਜੀ ਦਾ ਕੋਟਾਨ ਕੋ ਸ਼ੁਕਰਾਨਾ ਕਰਦਾ ਹੈ ਇਸੇ ਤਰ੍ਹਾਂ ਹੀ ਆਸ ਕਰਦਾ ਹੈ ਸੱਚੇ ਪਾਤਸ਼ਾਹ ਆਂਦੇ ਸਾਲਾਂ ਵਿੱਚ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਹੋਰ ਚੜ੍ਹਦੀਆਂ ਕਲਾ ਦੇ ਵਿੱਚ ਉਦਾਸ ਪਾਸੋਂ ਅਤੇ ਸਮੂਹ ਸੰਗਤਾਂ ਪਾਸੋਂ ਇਸੇ ਤਰ੍ਹਾਂ ਹੀ ਬਾਬਾ ਦੀਪ ਸਿੰਘ ਜੀ ਦੇ ਦਰ ਕਰਦੀਆਂ ਸੇਵਾਵਾਂ ਅਤੇ ਬਾਬਾ ਜੀ ਦੀ ਬਾਬਾ ਦੀਪ ਸਿੰਘ ਦੇ ਦਰ ਕਰਦੀਆਂ ਸੇਵਾਵਾਂ ਅਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਲਗੀਧਰ ਪ੍ਰਤਾਪ ਸਾਈਂ ਬੇ ਕਮਾਲ ਦੀਆਂ ਸੇਵਾਵਾਂ ਵਾਸਤੇ ਉਹਨਾਂ ਦੇ ਪ੍ਰਕਾਸ਼ ਦਿਹਾੜੇ ਅਤੇ ਜਨਮ ਦਿਹਾੜੇ ਮਨਾਉਣ ਵਾਸਤੇ ਸੰਗਤਾਂ ਨੂੰ ਉਤਸ਼ਾਹ ਦਿੰਦੇ ਰਹਿਣ ਤੇ ਇਸੇ ਤਰ੍ਹਾਂ ਸੰਗਤਾਂ ਪਿਆਰ ਆ ਕੇ ਬਾਬਾ ਜੀ ਦੇ ਗੁਣ ਗਾਣ ਕਰਦੇ ਹੋਇਆ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਅੱਜ ਨਗਰ ਕੀਰਤਨ ਦੀ ਰਵਾਨਗੀ ਹੈ ਸੋ ਮੈਂ ਸਮੂਹ ਸਾਧ ਸੰਗਤ ਨੂੰ ਬੇਨਤੀ ਕਰਾਂਗਾ ਸੱਚੇ ਪਾਤਸ਼ਾਹ ਦੀ ਕਿਰਪਾ ਦਾ ਸਤਕਾ ਕਿ ਆਪਜੀ ਕੱਲ ਅਤੇ ਅੱਜ ਦੋ ਦਿਨਾਂ ਦੇ ਜਿਹੜੇ ਗੁਰਮਤ ਸਮਾਗਮ ਰਹਿ ਗਏ ਹਨ ਆਪਜੀ ਇਹਨਾਂ ਨੂੰ ਹੁਮ ਗੁਮਾ ਕੇ ਚੜ੍ਹਦੀਆਂ ਕਲਚ ਪਹੁੰਚ ਕੇ ਸੰਗਤਾਂ ਨੂੰ ਕਿਰ ਦਾਸਾਂ ਨੂੰ ਕਿਰਪਾਤ ਕਰੋ ਅਤੇ ਸੰਗਤਾਂ ਦੇ ਦਰਸ਼ਨ ਦੇ ਮੇਲੇ ਕਰਨ ਦੀ ਆਸ ਰੱਖਦੇ ਹੋਇਆਂ ਦਾਸ ਬਨਮੂਹਨ ਸਿੰਘ ਆਪ ਜੀ ਦੇ ਅੱਗੇ ਨਾਤਮਸਤਕ ਹੋ ਕੇ ਬੇਨਤੀ ਕਰਦਾ ਹੈ ਕਿ ਆਪ ਜੀ ਸੰਗਤਾਂ ਹੁੰਮਾ ਕੇ ਪਹੁੰਚਣ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ